ਮੈਂ ਮਈ ਜੂਨ 'ਚ ਐਡਮਿਸ਼ਨ ਲਈ ਸੀਗੀ। ਮੈਂ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ। 15,000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ, 10,000 ਦੀ ਮੇਰੇ ਕੋਲ, 15,000 ਦੀ ਮੇਰੇ ਤੋਂ ਰਸੀਦ ਵੀ ਹੈਗੀ ਆ। ਇਹਨਾਂ ਨੇ ਹੁਣ ਜਨਵਰੀ 'ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋ ਗਈ। ਉਹ ਵੀ ਮੈਂ ਉਹਨੂੰ ਸਕਾਲਰਸ਼ਿਪ ਭਰਨਾ ਸੀ, ਮੈਂ ਉਹਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਦੱਸਿਆ। ਹੁਣ ਤੱਕ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਚੀਜ਼ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ, ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਹੋਇਆ। ਹੁਣ ਸਡਨਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ।
ਦੇਖੋ, ਇਹਦੇ ਮੈਂ ਕੁਛ ਨਹੀਂ ਬੋਲ ਸਕਦੀ ਹੈਗੀ ਇਹਦੇ ਬਾਰੇ।
ਵਾਈ, ਕਾਰਨ ਦੱਸ ਦਿਓ।
ਵਿੱਦਿਅਕ ਅਦਾਰੇ ਕਿਵੇਂ ਮੋਟੀਆਂ ਫੀਸਾਂ ਲੈ ਕੇ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰਦੇ ਨੇ, ਇਸ ਦੀ ਤਾਜ਼ਾ ਮਿਸਾਲ ਉਦੋਂ ਵੇਖਣ ਨੂੰ ਮਿਲੀ ਜਦੋਂ ਬਟਾਲਾ ਦੇ ਐਮਐਸ ਕਾਲਜ ਦੀ ਵਿਦਿਆਰਥਣ ਪ੍ਰਿਆ, ਜੋ ਕਿ ਜੀਐਨਐਮ ਕਰ ਰਹੀ ਸੀ, ਉਹ ਮੀਡੀਆ ਦੇ ਨਾਲ ਰੂਬਰੂ ਹੋਈ। ਉਸਨੇ ਦੱਸਿਆ ਹੈ ਕਿ ਉਹ ਕੋਟੇ ਦੀ ਵਿਦਿਆਰਥੀ ਕਾਲਜ ਦੇ ਵਿੱਚ ਆਪਣੀਆਂ ਪੂਰੀਆਂ ਫੀਸਾਂ ਅਦਾ ਕਰ ਚੁੱਕੀ ਹੈ ਤੇ ਇੱਕ ਸਾਲ ਕਲਾਸਾਂ ਵੀ ਲਗਾ ਚੁੱਕੀ ਹੈ, ਪਰ ਜਦੋਂ ਰੋਲ ਨੰਬਰ ਲੈਣ ਆਈ ਤਾਂ ਬਾਅਦ ਵਿੱਚ ਕਾਲਜ ਦੇ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਉਸ ਦੀ ਤਾਂ ਐਡਮਿਸ਼ਨ ਹੀ ਨਹੀਂ ਹੋਈ। ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਉਸ ਦੇ ਪਤੀ ਸੁਖਦੇਵ ਰਾਜ ਨੇ ਕਾਲਜ ਦੇ ਪ੍ਰਿੰਸੀਪਲ ਅਤੇ ਵਾਈਸ ਪ੍ਰਿੰਸੀਪਲ ਦੇ ਨਾਲ ਵੀ ਬੜੇ ਸਹਿਜੇ ਭਾਵ ਦੇ ਨਾਲ ਗੱਲਬਾਤ ਕੀਤੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਉਸ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਆਪਣੀ ਜ਼ੁਬਾਨੀ ਕਿਵੇਂ ਪ੍ਰਿਆ ਆਪਣੀ ਕਹਾਣੀ ਨੂੰ ਦੱਸ ਰਹੀ ਆ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਤੁਸੀਂ ਵੀ ਵੇਖੋ, ਇਹ ਪ੍ਰਿਆ ਜੋ ਕਿ ਜੀਐਨਐਮ ਦੀ ਪੜ੍ਹਾਈ ਕਰ ਰਹੀ ਸੀ, ਆਪਣੀ ਕਹਾਣੀ ਨੂੰ ਕਿਵੇਂ ਆਪਣੇ ਮੂੰਹੋਂ ਬਿਆਨ ਕਰ ਰਹੀ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਮੈਂ ਮਈ ਜੂਨ 'ਚ ਐਡਮਿਸ਼ਨ ਲਈ ਸੀਗੀ। ਮੈਂ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ। 15,000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ, 10,000 ਦੀ ਮੇਰੇ ਕੋਲ, 15,000 ਦੀ ਮੇਰੇ ਤੋਂ ਰਸੀਦ ਵੀ ਹੈਗੀ ਆ। ਇਹਨਾਂ ਨੇ ਹੁਣ ਜਨਵਰੀ 'ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋ ਗਈ। ਉਹ ਵੀ ਮੈਂ ਉਹਨੂੰ ਸਕਾਲਰਸ਼ਿਪ ਭਰਨਾ ਸੀ, ਮੈਂ ਉਹਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਦੱਸਿਆ। ਹੁਣ ਤੱਕ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਚੀਜ਼ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ, ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਹੋਇਆ। ਹੁਣ ਸਡਨਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤੇ ਮੇਬੀ ਹੋ ਵੀ ਨਹੀਂ ਸਕਦੀ ਹੈਗੀ। ਇਹਨਾਂ ਨੇ ਇਹ ਗੱਲ ਇੰਨੀ ਕਲੀਅਰਫਾਈ ਕਰਤੀ ਕਿ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਮੈਂ ਇਹ ਕਹਿਣਾ ਕਿ ਸਰ, ਮੇਰੀ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ? ਮੈਂ ਯੂਨੀਫਾਰਮ 'ਚ ਪ੍ਰੋਪਰ ਸਕੂਲ ਆ ਰਹੀ ਸੀ, ਕਾਲਜ ਆ ਰਹੀ ਸੀਗੀ। ਮੇਰੇ ਕੋਲ ਬੁੱਕਸ ਵੀ ਹੈਗੀਆਂ। ਬੁੱਕਸ ਵੀ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ, ਬਾਅਦ 'ਚ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਆਪ ਲਓ। ਸਭ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ। 5000 ਰੁਪਇਆ ਮੰਗਦੇ ਸੀ ਬੁੱਕਸ ਦਾ। ਤੇ
ਕਾਲਜ ਦਾ ਕੀ ਨਾਮ ਹੈ ਜਿਸ ਕਾਲਜ 'ਚ ਐਡਮਿਸ਼ਨ?
ਵੀਐਮਐਸ ਇੰਸਟੀਚਿਊਟ।
ਤੁਹਾਨੂੰ ਲੱਗਦਾ ਫਿਰ ਬੱਚਿਆਂ ਤੁਹਾਨੂੰ ਲੱਗਦਾ ਫਿਰ ਬੱਚਿਆਂ ਦੇ ਭਵਿੱਖ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ?
ਜੀਐਨਐਮ ਦੀ ਮੈਂ ਸਟੂਡੈਂਟ ਆ। ਹਾਂਜੀ, ਬਹੁਤ ਜ਼ਿਆਦਾ, ਕਾਫੀ ਸਟੂਡੈਂਟ ਹੈ। ਮੇਬੀ ਮੈਨੂੰ ਤਾਂ ਹੁਣ ਆ ਕੇ ਦੋ ਤਿੰਨ ਸਟੂਡੈਂਟ ਨੂੰ ਨਵੰਬਰ ਜਾਂ ਦਸੰਬਰ ਚ ਉਹਨਾਂ ਨੇ ਐਦਾਂ ਹੀ ਪੈਸੇ ਦੇ ਕੇ ਉਹਨੇ ਕਿਹਾ ਸੀ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ ਸਟੂਡੈਂਟ ਨੇ।
ਤੇ ਉਹ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇ ਦਿੱਤੇ ਸੀ। ਉਹਨਾਂ ਨੇ ਮੈਂ ਵੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਇੱਦਾਂ ਹੀ ਚਲੇ ਗਏ। ਐਪਲੀਕੇਸ਼ਨ ਉਹਨਾਂ ਕੋਲ ਲੈਂਦੇ ਸੀਗੇ। ਇਹ ਸੀਗਾ ਮੈਂ ਕਿ ਮੇਰੀ ਐਡਮਿਸ਼ਨ ਹੋਈ ਜਾਏ, ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ।
ਲੱਗਦਾ ਨਹੀਂ ਕਿਤੇ ਕਿ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਹੈ ਪੱਖਪਾਤ, ਜਿਹੜਾ ਵਜ਼ੀਫਾ ਵਾ ਜਾਂ ਸਕਾਲਰਸ਼ਿਪ ਆ ਉਹ ਅਸੀਂ ਰੱਖ ਲਈਏ, ਕਿਉਂਕਿ ਅੱਗੇ ਵੀ ਲਗਾਤਾਰ ਸੁਰਖੀਆਂ 'ਚ ਰਿਹਾ ਸੀ?
ਹਾਂਜੀ, ਇਹ ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ ਨੇ, ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ। ਇਹਨਾਂ ਕੋਲ ਪੈਸੇ ਵੀ ਵੱਧ। ਸਾਨੂੰ ਵੀ ਇਹਨਾਂ ਨੇ ਐਸਸੀ ਦਾ ਕਹਿ ਕੇ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ, ਤੇ ਮੇਰੇ ਕੋਲ ਜਨਰਲ ਦੇ ਹੀ ਪੈਸੇ ਲੈਂਦੇ ਪਏ ਸੀਗੇ। ਐਸਸੀ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਐਸਸੀ ਦੀ ਸੀਟ ਦਿੱਤੀ ਇਹਨਾਂ ਨੇ। ਮੈਨੂੰ ਸਿਰਫ ਇਹ ਕਿਹਾ ਤਾਂ ਐਸਸੀ, ਅਸੀਂ ਕਿਹਾ ਕਿ ਸਾਨੂੰ ਐਸਸੀ ਚਾਹੀਦੀ, ਮੈਂ ਐਸਸੀ ਕਾਸਟ ਤੋਂ ਬਿਲੋਂਗ ਕਰਦੀ ਹਾਂ, ਬਟ ਇਹਨਾਂ ਨੇ ਮੇਰੇ ਕੋਲ ਜਨਰਲ ਦੇ ਪੈਸੇ ਮੰਗਦੇ ਸੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜੀਐਨਐਮ ਕਰਨਾ ਚਾਹੁੰਦੀ ਸੀ।
ਸਰ, ਮੇਰਾ ਨਾਮ ਸੁਖਦੇਵ ਰਾਜ ਹੈ। ਮੇਰੀ ਮਿਸਿਜ ਇਸ ਕਾਲਜ 'ਚ ਮੈਂ ਉਹਨਾਂ ਨੂੰ ਐਡਮਿਸ਼ਨ ਕਰਾਈ ਸੀਗੀ ਮਈ ਮਹੀਨੇ ਦੇ ਵਿੱਚ, ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਤੱਕ ਆਉਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਸਰ ਰੋਲ ਨੰਬਰ ਦਿਓ, ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਵਾ। ਤਦ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ। ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਜਦ ਸਰ ਦੇਖੋ, ਮੇਰੇ ਬੱਚੇ ਨੇ ਛੋਟੇ, ਇੱਕ 6 ਸਾਲ ਦਾ ਬੇਟਾ ਮੇਰਾ, ਇੱਕ ਬੇਟੀ ਹੈ 3 ਸਾਲ ਦੀ। ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੋਂ ਧਿਆਨ ਮੈਂ ਰੱਖਦਾ ਸੀਗਾ। ਸਰ, ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ। ਇਹਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ, ਤੁਸੀਂ ਜਨਰਲ ਦੀ ਫੀਸ ਪੇ ਕਰੋ। ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਕਿ ਚਲੋ ਮੇਰੀ ਮਿਸਿਸ ਦਾ ਸੁਪਨਾ ਸੀਗਾ ਕਿ ਮੈਂ ਪੜ੍ਹਨਾ ਵਾ। ਚਲੋ ਇਹਨਾਂ ਦੇ ਮਾਪਿਓ ਸੀਗੇ, ਉਹਨਾਂ ਕੋਲ ਜਿੰਨੀ ਹੋਇਆ ਉਹਨਾਂ ਨੇ ਪੜ੍ਹਾਇਆ ਇਹਨੂੰ। ਅੱਗੋਂ ਇਹਨਾਂ ਦੇ ਖੁਆਇਸ਼ ਸੀਗੀ ਪੜ੍ਹਨ ਦੀ, ਉਹਨਾਂ ਦੀ ਹਿੰਮਤ ਚਲੋ ਨਹੀਂ, ਮਾੜੇ ਸੀਗੇ, ਉਹਨਾਂ ਕੋਲ ਨਹੀਂ ਪੜ੍ਹਾਇਆ ਗਿਆ। ਚਲੋ ਮੇਰਾ ਸੀਗਾ ਕਿ ਚਲੋ ਇਹ ਪੜ੍ਹ ਲੈਣ। ਸਰ, ਇਹਨਾਂ ਨੂੰ ਮੈਂ ਜੀਐਨਐਮ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ। ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਅਰਾ ਕਹਿੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਉਹਦੇ ਵਿੱਚ ਜੇ ਮੈਂ ਪੜ੍ਹਾਉਣਾ ਪਿਆ ਮੈਂ ਇਹਨਾਂ ਨੂੰ, ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋਈ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ। ਸਰ, ਇਹਨਾਂ ਨੇ ਕਾਲਜ ਇਦਾਂ ਕਰਦੇ ਪਏ ਨੇ। ਮੇਰੇ ਨਾਲ ਤਾਂ ਚਲੋ ਹੋਇਆ ਹੀ ਹੋਇਆ, ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਇਦਾਂ ਕੀਤਾ ਦਾ ਹੋਣਾ ਵਾ ਕਿ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ।
ਬੱਚਿਆਂ ਨੂੰ ਅਪੀਲ ਕਰੋ।
ਸਰ, ਮੈਂ ਇਹੀ ਚਾਹੁੰਦਾ ਵਾਂ ਕਿ ਇਹੋ ਜਿਹੇ ਕਾਲਜ ਦੇ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ।
ਦੇਖੋ, ਇਹਦੇ ਮੈਂ ਕੁਝ ਨਹੀਂ ਬੋਲ ਸਕਦੀ ਹੈਗੀ ਇਹਦੇ ਬਾਰੇ ਵਿੱਚ।
ਬਾਏ ਕਾਰਨ ਦੱਸ ਦਿਓ। ਨਹੀਂ, ਦੱਸ ਤੇ ਸਕਦੇ ਨਾ, ਕਿਉਂ ਨਹੀਂ ਬੋਲ ਸਕਦੇ?
ਜ਼ਿੰਮੇਵਾਰੀ ਕਿਹਦੀ ਹੈ ਮੈਡਮ?
ਦੇਖੋ, ਮੈਨੇਜਮੈਂਟ ਦੇ ਨਾਲ ਜਾ ਕੇ ਗੱਲ ਕਰ ਲਓ।
ਤੁਸੀਂ
ਮੈਨੇਜਮੈਂਟ ਦੇ ਕੌਣ ਨੇ?
ਤੁਸੀਂ ਕੌਣ ਜੇ ਇੱਥੇ?
ਅਸੀਂ EMPLOYE।
ਹਾਂ, ਤੇ EMPLOYE ਹੋ ਤੇ ਪ੍ਰਿੰਸੀਪਲ ਹੋ, ਤੁਸੀਂ ਦੱਸੋਗੇ ਨਾ।
ਪ੍ਰਿੰਸੀਪਲ ਦੀ ਪੋਸਟ ਤੇ ਨਾ।
ਸਰਵਿਸ ਨੇ ਜਾਓ, ਉੱਧਰ ਜਾ ਕੇ ਗੱਲ।
ਮੈਡਮ, ਪ੍ਰਿੰਸੀਪਲ ਦੀ ਪੋਸਟ ਤੇ ਨਾ।